ਪਿੰਡਾਂ ਤੋਂ ਆਏ ਹੋਏ ਸਮੂਹ ਸੰਗਤ, ਖਾਸ ਕਰਕੇ ਉਹ ਮਾਤਾਵਾਂ ਜਿਹੜੀਆਂ ਆਪਣੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਅੱਜ ਇਸ ਮੁਹਿੰਮ ਦੇ ਵਿੱਚ ਇਸ ਬੂਥ ਤੇ ਪਹੁੰਚੇ ਆਪਣੇ ਬੱਚਿਆਂ ਨੂੰ ਪੋਲੀਓ ਦੀ ਦਵਾਈ ਪਿਲਾਉਣ ਵਾਸਤੇ। ਮੇਰੇ ਅਸੈਂਬਲੀ ਦੇ ਸਹਿਯੋਗੀ ਮੇਰੇ ਛੋਟੇ ਵੀਰ ਲਖਵੀਰ ਸਿੰਘ ਰਾਏ ਜੀ, ਵਕੀਲ ਸਾਹਿਬ, ਔਰ ਸਾਡੇ ਮੈਂ ਕਹੂੰਗਾ ਬਜ਼ੁਰਗ ਵੱਡੇ ਭਰਾ ਸਾਡੇ ਸਰਦਾਰ ਹਰੀ ਸਿੰਘ ਟੌਹੜਾ ਜੀ, ਸਾਡੇ ਡਾਇਰੈਕਟਰ ਹੈਲਥ ਸਰਵਿਸਿਜ਼ ਡਾਕਟਰ ਅਦਿੱਤੀ ਸਲਾਰੀਆ ਜੀ ਔਰ ਸਾਡੇ ਡਿਪਟੀ ਕਮਿਸ਼ਨਰ ਡਾਕਟਰ ਸੋਨਾ ਥਿੰਦ ਜੀ, ਸਾਰੇ ਸਾਡੇ ਸਟੇਟ ਦੇ ਪ੍ਰੋਗਰਾਮ ਅਫਸਰਸ ਔਰ ਡਿਸਟ੍ਰਿਕਟ ਦੇ ਜਿੰਨੇ ਵੀ ਸਾਡੇ ਪ੍ਰੋਗਰਾਮ ਅਫਸਰ ਆ, ਔਰ ਸਾਡੇ ਖਾਸ ਕਰਕੇ ਉਹ ਜਿਹੜੀਆਂ ਪਿੱਛੇ ਬੈਠੀਆਂ ਸਾਡੀਆਂ ਆਸ਼ਾ ਵਰਕਰ ਔਰ ਸਾਡੇ ਨਰਸਿੰਗ ਸਟੂਡੈਂਟਸ ਔਰ ਨਰਸਸ, ਜਿਹੜੀਆਂ ਕਿ ਬੱਚਿਆਂ ਨੂੰ ਬੜੀ ਸ਼ਰਧਾ ਦੇ ਨਾਲ, ਬਾਕੀ ਸਾਰੇ ਪੈਰਾਮੈਡਿਕਸ ਤੇ ਡਾਕਟਰ ਸਾਹਿਬਾਨ ਜਿਹੜੇ ਬੱਚਿਆਂ ਨੂੰ ਬੜੀ ਸ਼ਰਧਾ ਦੇ ਨਾਲ ਅੱਜ ਇਹ ਦਵਾਈ ਪਿਲਾ ਰਹੇ ਆ ਔਰ ਜਾਣਕਾਰੀ ਦੇ ਰਹੇ ਆ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਆਓ ਆਪਾਂ ਗੁਰੂਆਂ ਪੀਰਾਂ ਦੀ ਧਰਤੀ ਆ, ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੋਲੀਓ ਇੱਕ ਬੜੀ ਨਾਮੁਰਾਦ ਬਿਮਾਰੀ ਹੈ। ਇਹ ਬਹੁਤ ਸਾਰੀਆਂ ਉਹਨਾਂ ਬਿਮਾਰੀਆਂ ਦੇ ਵਿੱਚੋਂ ਹੈ ਜਿਨ੍ਹਾਂ ਤੋਂ ਬਚਿਆ ਜਾ ਸਕਦਾ, ਬਟ ਜੇ ਇੱਕ ਵਾਰੀ ਹੋ ਜਾਣ ਤਾਂ ਫਿਰ ਇਲਾਜ ਬਹੁਤ ਮੁਸ਼ਕਲ ਹੈ ਜਾਂ ਹੁੰਦਾ ਨਹੀਂ। ਤੁਸੀਂ ਦੇਖਿਆ ਹੋਵੇਗਾ ਕਿ ਟੀਵੀ ਦੇ ਉੱਤੇ ਹਰ ਪਿੰਡ ਦੇ ਵਿੱਚ ਤੁਹਾਨੂੰ ਅਜੇ ਵੀ ਕੋਈ ਨਾ ਕੋਈ ਬੱਚਾ ਮਿਲ ਜਾਏਗਾ ਜਿਹੜਾ ਰੇਂਗ ਕੇ ਚੱਲਦਾ, ਉਹਦੀਆਂ ਲੱਤਾਂ ਕੰਮ ਨਹੀਂ ਕਰਦੀਆਂ, ਪਰ ਉਹਨੂੰ ਫਲੈਸਿਡ ਪੈਰਾਲਿਸਿਸ ਕਹਿੰਦੇ ਆ ਅਸੀਂ। ਔਰ ਆਮ ਤੌਰ ਤੇ ਅਸੀਂ ਟੀਕਾਕਰਨ ਦੀ ਗੱਲ ਕਰਦੇ ਹਾਂ, ਬਟ ਇਹ ਜਿਹੜੀ ਹੈਗੀ ਆ ਵਾਇਰਸ, ਇਹ ਤੁਹਾਡੇ ਮੂੰਹ ਰਾਹੀਂ, ਪਾਣੀ ਰਾਹੀਂ, ਖੁਰਾਕ ਰਾਹੀਂ ਤੁਹਾਡੇ ਅੰਦਰ ਜਾਂਦੀ ਆ, ਪੇਟ ਚੋਂ ਅੰਦਰ ਜਾਂਦੀ ਆ। ਇਹਨੂੰ ਫੀਕੋ ਓਰਲ ਰੂਟ ਕਹਿੰਦੇ ਆ। ਤੇ ਇਹਨੂੰ ਅਸੀਂ ਇਹਦੀਆਂ ਬੂੰਦਾਂ ਪਿਲਾਉਂਦੇ ਆ ਤਾਂ ਕਿ ਇੰਟੈਸਟਾਈਨ ਦੇ ਵਿੱਚੋਂ ਅੱਗੇ ਨਾ ਜਾ ਸਕੇ, ਉੱਥੇ ਉਹਨੂੰ ਰੋਕ ਲਿਆ ਜਾਵੇ। ਪਹਿਲਾਂ ਜਦੋਂ ਮੈਂ ਛੋਟਾ ਹੁੰਦਾ ਸੀ, ਉਦੋਂ ਸਮਾਲ ਪੌਕਸ ਸਮਾਲ ਪੌਕਸ ਜਾਂ ਚੇਚਕ ਜਾਂ ਉਹਨੂੰ ਵੱਡੀ ਮਾਤਾ ਕਹਿੰਦੇ ਹੁੰਦੇ ਸੀ, ਬੜੀ ਨਾਮੁਰਾਦ ਬਿਮਾਰੀ ਸੀ। ਪਲੇਗ ਦੀਆਂ ਬਿਮਾਰੀਆਂ ਹੁੰਦੀਆਂ ਸੀ, ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ ਸੀ। ਉਹ ਵੀ ਇਸੇ ਤਰ੍ਹਾਂ ਪੂਰੀ ਦੁਨੀਆ ਨੇ ਮਿਲ ਕੇ ਕੋਸ਼ਿਸ਼ ਕੀਤੀ। ਜਿਹੜੇ ਦੋ ਦੇਸ਼ਾਂ ਦੀ ਆਪਸ 'ਚ ਲੜਾਈ ਵੀ ਚੱਲਦੀ ਸੀ, ਉਹਨਾਂ ਨੇ ਵੀ ਕਿਹਾ ਸੀ ਵੀ ਜਿਹੜੇ ਸਿਹਤ ਮਹਿਕਮੇ ਦੇ ਕਰਮਚਾਰੀ ਆ, ਜਿਹਦੇ ਕੋਲੇ ਰੈੱਡ ਕਰਾਸ ਹੈ, ਜਿਹੜਾ ਦਵਾਈ ਪਿਲਾਉਣ ਆਉਂਦਾ, ਉਹਨਾਂ ਨੂੰ ਕੋਈ ਰੋਕੇਗਾ ਨਹੀਂ। ਔਰ ਸਾਰੇ ਜਿਹੜੇ ਆਪਸ 'ਚ ਲੜਾਈ ਵੀ ਕਰ ਰਹੇ ਸੀ, ਉੱਥੇ ਵੀ ਸਾਡੀ ਜਿਹੜੀ ਉਹਨਾਂ ਨੇ ਉਹ ਵਾਲੀ ਮੁਹਿੰਮ ਜਾਂ ਪੋਲੀਓ ਦੀ ਮੁਹਿੰਮ ਨੂੰ ਉਹਨਾਂ ਨੇ ਮਨਾ ਨਹੀਂ ਕੀਤਾ। ਹੁਣ ਥੋੜ੍ਹੀ ਜਿਹੀ ਦਿੱਕਤ ਆਈ ਹੈ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਵੀ ਗਜ਼ਾ ਹੋ ਗਿਆ ਜਾਂ ਪਾਕਿਸਤਾਨ ਦੇ ਜਾਂ ਅਫਗਾਨਿਸਤਾਨ ਦਾ ਜਿਹੜਾ ਬਾਰਡਰ ਹੈ, ਉਹ ਸਿਹਤ ਕਰਮਚਾਰੀਆਂ ਨੂੰ ਵੀ, ਐਂਬੂਲੈਂਸ ਨੂੰ ਵੀ ਨਹੀਂ ਬਖਸ਼ਦੇ ਉਹ, ਜਿਹੜੀ ਕਿ ਬਹੁਤ ਮਾੜੀ ਗੱਲ ਹੈ। ਅੱਜ ਦਾ ਸਾਡਾ ਜਿਹੜਾ ਪ੍ਰੋਗਰਾਮ ਹੈ, ਉਹ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸ਼੍ਰੀ ਅ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਜੋ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਔਰ ਇਸੇ ਤਰ੍ਹਾਂ ਬਹੁਤ ਵਧੀਆ ਸਿੱਖਿਆ, ਰੁਜ਼ਗਾਰ ਔਰ ਜਨਤਕ ਸਹੂਲਤਾਂ ਲੋਕਾਂ ਨੂੰ ਦੇਣੀਆਂ, ਪੰਜਾਬ ਚੋਂ ਨਸ਼ੇ ਨੂੰ ਖਤਮ ਕਰਨਾ, ਉਹਦੇ ਵਾਸਤੇ ਬਹੁਤ ਸਾਰੀਆਂ ਮੁਹਿੰਮਾਂ ਚੱਲ ਰਹੀਆਂ। ਮੁੱਖ ਮੰਤਰੀ ਸਾਹਿਬ ਖੁਦ ਫਰੰਟ ਤੋਂ ਸਾਨੂੰ ਲੀਡ ਕਰਦੇ ਆ, ਗਾਈਡ ਕਰਦੇ ਆ। ਉਹਦੇ ਵਿੱਚ ਮੇਰਾ ਇੱਥੇ ਆਉਣ ਦਾ ਮਕਸਦ ਸਿਰਫ ਪੋਲੀਓ ਆ ਕੇ ਦੋ ਬੱਚਿਆਂ ਨੂੰ ਪੋਲੀਓ ਦੀ ਦਵਾਈ ਪਿਲਾਉਣਾ ਔਰ ਫੋਟੋ ਖਿਚਾ ਕੇ ਜਾਣਾ ਨਹੀਂ ਹੈ। ਮੇਰਾ ਇੱਥੇ ਆਉਣ ਦਾ ਮਕਸਦ ਹੈ ਕਿ ਜੋ ਸਾਡੇ ਲੀਡਰਾਂ ਨੇ, ਮਾਨ ਸਾਹਿਬ ਨੇ ਔਰ ਕੇਜਰੀਵਾਲ ਜੀ ਨੇ ਸਿਹਤ ਕ੍ਰਾਂਤੀ ਦੀ ਗੱਲ ਕੀਤੀ ਹੈ, ਉਹਦੇ 'ਚ ਬਹੁਤ ਸਾਰੇ ਕੰਮ ਕੀਤੇ ਗਏ ਆ, ਜਿਹਦੇ ਵਿੱਚ ਆਮ ਆਦਮੀ ਕਲੀਨਿਕ ਬਣਾਏ ਗਏ ਆ, ਜਿੱਥੇ ਕੁਆਲੀਫਾਈਡ ਡਾਕਟਰ ਹੈ, ਫਾਰਮਾਸਿਸਟ, ਕਲੀਨਿਕਲ ਅਸਿਸਟੈਂਟ ਔਰ ਉਹਦੇ 'ਚ ਇੱਕ ਸੌ ਸੱਤ ਕਿਸਮ ਦੀਆਂ ਦਵਾਈਆਂ, ਸੰਤਾਲੀ ਕਿਸਮ ਦੇ ਟੈਸਟ ਹੁੰਦੇ ਆ, ਕਾਲੇ ਪੀਲੀਏ, ਏਡਸ, ਪ੍ਰੈਗਨੈਂਸੀ ਟੈਸਟ, ਡੈਂਗੀ ਦਾ ਟੈਸਟ। ਇਹ ਇਹ ਪਹਿਲੀ ਵਾਰੀ ਆ ਪੂਰੇ ਦੇਸ਼ ਕੇ ਮੁਹੱਲਾ ਕਲੀਨਿਕ ਦੇ ਵਿੱਚ ਆਮ ਆਦਮੀ ਕਲੀਨਿਕ 'ਚ ਹੋ ਰਹੇ ਆ। ਔਰ hundred percent availability of drugs, daily monitoring ਹੁੰਦੀ ਆ ਵੀ ਕਿਹੜੇ ਮੁਹੱਲਾ ਕਲੀਨਿਕ ਕਿਹੜੀਆਂ ਦਵਾਈਆਂ ਵਰਤੀਆਂ ਗਈਆਂ, ਕਿਹੜੀਆਂ ਹੋ ਗਈਆਂ, ਕਿੱਥੇ ਕਿਹਨੂੰ ਡੈਂਗੀ ਹੋ ਗਿਆ। ਇਹ ਮੇਰੇ ਕੋਲੇ ਰੋਜ਼ ਰਿਪੋਰਟ ਆਉਂਦੀ ਆ। ਆ ਤੁਹਾਡੇ ਨਾਲ ਪਿੰਡ ਆ ਭਮਾਰਸੀ, ਵੀ ਉੱਥੇ ਪ੍ਰੇਮ ਕੁਮਾਰ ਨੂੰ ਡੈਂਗੀ ਹੋ ਗਿਆ, ਦੋ ਕੇਸ ਅਮਲੋਹ ਵਿੱਚ ਹੋ ਗਏ, ਇੱਕ ਸੁੱਖੀ ਰਾਣੀ ਹੈ, ਇੱਕ ਨੰਦਨ ਹੈ। ਸੋ ਮੈਂ ਉਹਨਾਂ ਦੀ ਮੋਨੀਟਰਿੰਗ ਕਰਦਾ, ਸਿਵਲ ਸਰਜਨ ਮੋਨੀਟਰਿੰਗ ਕਰਦਾ ਉਹਨਾਂ ਦਾ ਵੀ ਅੱਜ ਕਿੱਥੇ ਡੈਂਗੀ ਹੋਇਆ। ਫਿਰ ਉੱਥੇ ਜਿਹੜਾ ਹੁੰਦਾ, ਉਹਦੇ ਵਿੱਚ ਆਸੇ-ਪਾਸੇ ਦੇ ਸੌ ਘਰਾਂ ਵਿੱਚ ਸਾਡੀਆਂ ਆਸ਼ਾ ਵਰਕਰਸ, ਐਮਪੀਐਚਡਬਲਯੂ ਮੇਲ, ਲੋਕਲ ਬਾਡੀਜ਼ ਦੇ ਸੈਨੀਟਰੀ ਇੰਸਪੈਕਟਰ ਇਕੱਠੇ ਹੋ ਕੇ ਜਾਂਦੇ ਆ। ਮੈਂ ਫੋਨ ਕਰਕੇ ਪੁੱਛਦਾ ਮੈਂ ਵੀ ਤੁਹਾਡੇ ਸੌ ਘਰਾਂ ਦੇ ਵਿੱਚ ਟੈਸਟ ਕਰ ਲਿਆ? ਇਕੱਲੇ ਇਕੱਲੇ ਘਰ 'ਚ ਜਾ ਕੇ ਉਹਨਾਂ ਦਾ ਕੂਲਰ ਦਾ ਪਾਣੀ, ਪੰਛੀਆਂ ਵਾਲੇ ਕਟੋਰੇ, ਮਵੇਸ਼ੀਆਂ ਵਾਸਤੇ, ਪਸ਼ੂਆਂ ਵਾਸਤੇ ਖੁਰਲੀਆਂ ਦਾ ਪਾਣੀ, ਹਰ ਇੱਕ ਚੀਜ਼ ਚੈੱਕ ਕਰਦੇ ਆ, ਫ੍ਰਿਜ ਦੀ ਟਰੇ, ਵੀ ਡੈਂਗੀ ਦੀ ਬਰੀਡਿੰਗ ਦਿਨੇ ਘੱਟ ਘਰੇ ਹੁੰਦੀ ਹੈ। ਸੋ ਇਸ ਤਰ੍ਹਾਂ ਅਸੀਂ ਜਿਹੜਾ ਹੈਗਾ ਪੰਜਾਬ ਸਰਕਾਰ ਲੋਕਾਂ ਦੀ ਸਿਹਤ ਵਾਸਤੇ ਚਿੰਤਤ ਹੈ ਔਰ ਕੰਮ ਕਰ ਰਹੀ ਹੈ। ਸਾਰੀਆਂ ਦਵਾਈਆਂ ਪੰਜਾਬ ਦੇ ਸਾਰੇ ਹਸਪਤਾਲਾਂ 'ਚ, ਬਿਲਡਿੰਗ ਬਹੁਤ ਵਧੀਆ ਹੈ, ਦਵਾਈਆਂ ਪਹੁੰਚਾਤੀਆਂ। ਪਹਿਲਾਂ ਚਾਰ ਸੌ, ਹੁਣ ਇੱਕ ਹਜ਼ਾਰ ਡਾਕਟਰ ਭਰਤੀ ਕੀਤੇ ਆ, ਜੁਆਇਨ ਕਰ ਰਹੇ ਆ, ਸੱਤ ਸੌ ਜੁਆਇਨ ਕਰ ਗਏ ਆ। ਤੇ ਤੁਹਾਡੇ ਚਨਾਰਥਲ ਦੇ ਵਿੱਚ ਆਉਣ ਵਾਲੇ ਅਗਲੇ ਮਹੀਨੇ ਦੇ ਵਿੱਚ ਇਸੇ ਤਰ੍ਹਾਂ ਨਰਸਾਂ ਦੀ ਭਰਤੀ ਹੋ ਗਈ ਆ। ਨਵੰਬਰ ਦੇ ਵਿੱਚ ਪੰਜ ਸੌ, ਦਸੰਬਰ ਦੇ ਵਿੱਚ ਪੰਜ ਸੌ, ਹਜ਼ਾਰ ਨਰਸਾਂ ਦੀ ਭਰਤੀ ਹੋ ਰਹੀ ਹੈ। ਡਾਕਟਰ ਵੀ ਭੇਜਾਂਗੇ, ਨਰਸਾਂ ਵੀ ਭੇਜਾਂਗੇ। ਚਨਾਰਥਲ ਦੇ ਵਿੱਚ ਚੌਵੀ ਘੰਟੇ ਡਾਕਟਰ ਹੋਏਗਾ, ਚੌਵੀ ਘੰਟੇ ਨਰਸਾਂ ਹੋਣਗੀਆਂ।
ਔਰ ਐਂਬੂਲੈਂਸ ਵੀ ਇੱਥੇ ਮੌਜੂਦ ਰਹੇਗੀ। ਆ ਜੱਚਾ ਬੱਚਾ, ਖਾਸ ਕਰਕੇ ਔਰਤਾਂ ਵਾਸਤੇ ਡਿਲੀਵਰੀ ਹੋਣਾ, ਈਵਨ ਕੋਸ਼ਿਸ਼ ਸਾਡੀ ਇਹ ਆ ਵੀ ਹੌਲੀ ਹੌਲੀ ਡਾਕਟਰ ਲੱਭ ਕੇ ਸਿਜ਼ੇਰੀਅਨ ਵੀ ਇੱਥੇ ਹੋਵੇ ਔਰ ਜਿਹੜੇ ਛੋਟੇ ਮੋਟੇ ਆਪਰੇਸ਼ਨ ਹੈ, ਗਾਲ ਬਲੈਡਰ ਦਾ, ਹਰਨੀਆ ਦਾ, ਉਹ ਵੀ ਇੱਥੇ ਹੋਣ ਤੇ ਜੇ ਲੋੜ ਪਵੇ, ਜੇ ਵੱਡਾ ਆਪਰੇਸ਼ਨ ਚਾਹੀਦਾ ਤਾਂ ਫਤਿਹਗੜ੍ਹ ਸਾਹਿਬ 'ਚ। ਕੁਝ ਡਾਕਟਰ ਸਾਡੇ ਕੋਲੇ, ਜਿਵੇਂ ਐਕਸਰੇ ਦੇ ਡਾਕਟਰ ਬਹੁਤ ਘੱਟ ਹੈ, ਰੇਡੀਓਲੋਜਿਸਟ ਕਹਿੰਦੇ ਉਹਨਾਂ ਨੂੰ। ਉਹਦੇ ਵਾਸਤੇ ਅਸੀਂ ਇੱਕ ਵੈਨ ਲੈ ਲਈ ਆ, ਵੈਨ ਖਰੀਦ ਲਈ ਆ, ਅਲਟਰਾਸਾਊਂਡ ਦੀਆਂ ਮਸ਼ੀਨਾਂ ਖਰੀਦ ਲਈਆਂ, ਡਾਕਟਰਾਂ ਦੀ ਭਰਤੀ ਕਰਦੇ ਆ। ਉਹ ਇੱਕ ਦਿਨ ਵੈਨ ਤੁਹਾਡੇ ਇੱਥੇ ਆਏਗੀ, ਜਿਹਨੇ ਪਿੰਡ ਜਾਣਾ, ਸਾਰੇ ਬੰਦਿਆਂ ਦਾ ਅਲਟਰਾਸਾਊਂਡ ਕਰ ਜਾਏਗੀ। ਦੂਜੇ ਦਿਨ ਤੁਹਾਡੇ ਜਿਹੜਾ ਹੋਰ ਕੋਈ ਡਿਸਪੈਂਸਰੀ ਚਲੀ ਜਾਏਗੀ, ਤੁਹਾਡੇ ਜਿੰਨੇ ਵੀ ਤੁਹਾਡੇ ਅਮਲੋਹ ਚਲੀ ਜਾਏਗੀ, ਫਤਿਹਗੜ੍ਹ ਸਾਹਿਬ ਚਲੀ ਜਾਏਗੀ। ਸੋ ਸਾਡੀ ਕੋਸ਼ਿਸ਼ ਹੈ ਕਿ ਜਿੰਨੇ ਵੀ ਸਾਡੇ ਆਮ ਆਦਮੀ ਕਲੀਨਿਕ ਹੈ, ਉਹਨਾਂ ਦੇ ਵਿੱਚ ਅਲਟਰਾਸਾਊਂਡ ਵੀ ਹੋਵੇ, ਐਕਸਰੇ ਦੀ ਮਸ਼ੀਨ ਇੱਥੇ ਦਿਆਂਗੇ, ਡਿਜੀਟਲ ਦਿਆਂਗੇ, ਉਹਦੀ ਰਿਪੋਰਟਿੰਗ ਆਨਲਾਈਨ ਹੋ ਜਾਂਦੀ ਆ। ਅਲਟਰਾਸਾਊਂਡ ਦੀ ਡਾਕਟਰ ਹੋਣਾ ਚਾਹੀਦਾ ਹੁੰਦਾ। ਸੋ ਇਹ ਸਾਰੀਆਂ ਸਹੂਲਤਾਂ ਤੁਹਾਡੇ ਤੱਕ ਅਸੀਂ ਪਹੁੰਚਾਵਾਂਗੇ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਤੁਹਾਨੂੰ ਇਹਦਾ ਨਿੱਘ ਮਹਿਸੂਸ ਹੋਏਗਾ। ਸਾਡੇ ਬਹੁਤ ਸਾਰੇ ਬੰਦੇ ਕਰਜ਼ਾਈ ਹੋ ਜਾਂਦੇ ਸੀ। ਅਸੀਂ ਦੇਖਿਆ ਕਿ ਕਿਸੇ ਬੰਦੇ ਦੇ ਕਰਜ਼ਾਈ ਹੋਣ ਦਾ ਕਾਰਨ ਕੀ ਹੈ। ਲੋਕ ਕਹਿੰਦੇ ਆ ਜੀ ਲੋਕ ਵਿਆਹ ਬਹੁਤ ਕਰਦੇ, ਵਿਆਹ ਤੇ ਖਰਚਾ ਬਹੁਤ ਕਰਦੇ ਆ ਪੰਜਾਬੀ। ਕਰਜ਼ਾਈ ਹੋਣ ਦੇ ਦੋ ਮੁੱਖ ਕਾਰਨ ਲੱਭੇ ਜੀ। ਕਿਸੇ ਨੂੰ ਡੈਂਗੀ ਹੋ ਗਿਆ, ਕਿਸੇ ਦਾ ਐਕਸੀਡੈਂਟ ਹੋ ਗਿਆ, ਕਿਸੇ ਨੂੰ ਲਕਵਾ ਮਾਰ ਗਿਆ, ਕਿਸੇ ਨੂੰ ਜਿਹਨੂੰ ਆਪਾਂ ਪੈਰਾਲਿਸਿਸ ਕਹਿ ਦਿੰਦੇ ਆ, ਸਟ੍ਰੋਕ ਕਹਿੰਦੇ ਆ ਅੰਗਰੇਜ਼ੀ 'ਚ ਉਹਨੂੰ, ਕਿਸੇ ਨੂੰ ਹਾਰਟ ਅਟੈਕ ਹੋ ਗਿਆ। ਉਹ ਇੱਕ ਵਾਰੀ ਪ੍ਰਾਈਵੇਟ ਹਸਪਤਾਲ 'ਚ ਦਾਖਲ ਹੋਣਾ ਪੈ ਗਿਆ ਉਹਨੂੰ ਜੀ। ਉਹਦਾ ਘਰ ਵੀ ਕਰਜ਼ਾਈ ਹੋ ਗਿਆ ਜੀ, ਗਹਿਣੇ ਰੱਖਿਆ ਗਿਆ, ਜ਼ਮੀਨ ਗਹਿਣੇ ਰੱਖੀ ਗਈ, ਗਹਿਣਾ ਗੱਟਾ ਕੁੜੀ ਦੇ ਵਿਆਹ ਲਈ ਰੱਖਿਆ ਸੀ ਉਹ ਵੀ ਵਿਕ ਗਿਆ। Out of pocket expenses on health, ਕਿ ਜੇ ਤੁਸੀਂ ਬਿਮਾਰ ਹੋ ਗਏ ਤੁਹਾਨੂੰ ਆਪਣੇ ਕੋਲੋਂ ਖਰਚਾ ਕਰਨਾ ਪੈਂਦਾ ਨਾ। ਮਾਨ ਸਰਕਾਰ ਨੇ ਕਿਹਾ ਇਹ ਨਹੀਂ ਕਰਨਾ ਜੀ। ਦੋ ਕੰਮ ਕੀਤੇ ਆ, ਸਰਕਾਰੀ ਹਸਪਤਾਲ ਠੀਕ ਕੀਤੇ ਆ, ਦਵਾਈਆਂ ਪਹੁੰਚਾਈਆਂ, ਡਾਕਟਰ ਨਰਸਾਂ ਪਹੁੰਚਾਈਆਂ, ਸਾਰੀ ਸਹੂਲਤ ਸਰਕਾਰੀ ਹਸਪਤਾਲਾਂ 'ਚ ਫ੍ਰੀ ਹੋਏਗੀ। ਫਿਰ ਵੀ ਕਿਸੇ ਨੂੰ ਲੋੜ ਪੈ ਜੇ, ਹਰ ਇੱਕ ਪਰਿਵਾਰ ਨੂੰ ਇਸ ਸਾਲ ਦੇ ਵਿੱਚ ਦਸੰਬਰ ਦੇ ਵਿੱਚ ਦਸ ਲੱਖ ਦਾ ਬੀਮੇ ਦਾ ਕਾਰਡ ਮਿਲ ਜਾਏਗਾ ਹਰ ਪਰਿਵਾਰ ਨੂੰ। ਇਹ ਮਾਨ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ। ਪਹਿਲੀਆਂ ਪਾਰਟੀਆਂ ਨੇ ਰਾਜਨੀਤੀ ਕੀਤੀ ਭਾਈ ਭਤੀਜਾਵਾਦ ਦੀ, ਲੋਕਾਂ ਨੂੰ ਜਾਤ ਦੇ ਨਾਂ ਤੇ, ਧਰਮ ਦੇ ਨਾਂ ਤੇ ਜਾਂ ਝੂਠਾ ਦੇਸ਼ ਪ੍ਰੇਮ। ਝੂਠਾ ਦੇਸ਼ ਪ੍ਰੇਮ ਕੀ ਹੈ ਜੀ? ਕਿ ਤੁਸੀਂ ਪਾਕਿਸਤਾਨ ਨੂੰ ਗਾਲਾਂ ਕੱਢੀ ਜਾਣ, ਉਹ ਤੁਹਾਨੂੰ ਗਾਲਾਂ ਕੱਢੀ ਜਾਣ, ਤੁਸੀਂ ਆਪਰੇਸ਼ਨ ਸਿੰਦੂਰ ਚੱਲਦਾ ਰਹੇਗਾ। ਤੇ ਜੇ ਤਾਂ ਤੁਸੀਂ ਜਾਂਦੇ ਹੋ ਯੂਕਰੇਨ ਦੇ ਵਿੱਚ, ਜੇ ਤੁਸੀਂ ਗੱਲ ਕਰਦੇ ਹੋ ਵੈਸਟ ਏਸ਼ੀਆ ਦੀ, ਫਿਰ ਤਾਂ ਸਾਡੇ ਲੀਡਰ ਕਹਿੰਦੇ ਆ ਕਿ ਜੀ ਜਿਹੜਾ ਯੁੱਧ ਹੈ ਨਾ, ਇਹ ਕਿਸੇ ਮਸਲੇ ਦਾ ਹੱਲ ਨਹੀਂ। ਤੇ ਆਪ ਵੀ ਉਹੀ ਕਰਦੇ ਹੋ ਤੁਸੀਂ ਵਾਪਸ ਆ ਕੇ, ਤੁਸੀਂ ਤਾਂ ਦੇਸ਼ ਦੇ ਵਿੱਚ ਲੜਾਈ ਕਰਾਈ ਜਾਂਦੇ ਹੋ। ਵੱਡੇ ਵੱਡੇ ਅਫਸਰ ਸਭ ਤੋਂ ਵੱਡੀ ਅਦਾਲਤ, ਉਹਦਾ ਸਭ ਤੋਂ ਵੱਡਾ ਜੱਜ, ਉਹਨੂੰ ਵੀ ਤੁਸੀਂ ਮਾਫ ਨਹੀਂ ਕਰਦੇ, ਉਹਦੇ ਤੇ ਵੀ ਕਾਸਟਿਸਟ ਜਿਹੜਾ ਤੁਸੀਂ ਅਟੈਕ ਕਰਦੇ ਹੋ, ਉਹਨੂੰ ਸ਼ਰੇਆਮ ਸੁਪਰੀਮ ਕੋਰਟ ਦੇ ਵਿੱਚ ਕੁਰਸੀ ਤੇ ਬੈਠੇ ਹੋਏ ਨੂੰ ਕੱਢ ਕੇ ਜੁੱਤੀ ਮਾਰਨ ਲੱਗਦੇ ਉਹਦੇ। ਜਿਹੜਾ ਇੱਕ ਵੱਡਾ ਏਡੀਜੀਪੀ, ਸਭ ਤੋਂ ਵੱਡਾ ਪੁਲਿਸ ਦਾ ਅਫਸਰ ਹੁੰਦਾ ਨੰਬਰ ਦੋ ਦਾ, ਉਹਨੂੰ ਤੁਸੀਂ ਬਖਸ਼ਦੇ ਨਹੀਂ ਹੋ। ਸੋ ਇਹ ਜਿਹੜੀ ਨਫ਼ਰਤ ਦੀ ਰਾਜਨੀਤੀ ਹੈ, ਇਹ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਪਿਆਰ ਦੀ, ਤਿਆਗ ਦੀ, ਕੁਰਬਾਨੀਆਂ ਦੀ, ਇਹ ਪੰਜਾਬ ਤੋਂ ਇੱਕ ਨਵੀਂ ਸ਼ੁਰੂਆਤ ਹੋਏਗੀ ਜਿਹਦੇ ਵਿੱਚ ਰਾਜਨੀਤੀ ਹੋਏਗੀ, ਜੋ ਸਾਡੇ ਕੇਜਰੀਵਾਲ ਭਗਵੰਤ ਮਾਨ ਜੀ ਕਹਿੰਦੇ ਆ, ਰਾਜਨੀਤੀ ਹੋਏਗੀ ਚੰਗੀ ਸਿੱਖਿਆ ਦੀ, ਚੰਗੀਆਂ ਸਿਹਤ ਸਹੂਲਤਾਂ ਦੀ, ਬੱਚਿਆਂ ਵਾਸਤੇ ਰੁਜ਼ਗਾਰ ਦੀ। ਸਾਡੇ ਬੱਚੇ, ਸਾਡੀਆਂ ਮਾਵਾਂ ਹੱਥ ਕੜੀਆਂ ਲਾ ਕੇ, ਬੇੜੀਆਂ 'ਚ ਬੰਨ੍ਹ ਕੇ ਜਹਾਜ਼ਾਂ 'ਚ ਭੇਜੇ ਜਾ ਰਹੇ ਆ। ਇਹਨਾਂ ਦੇ ਮੂੰਹੋਂ ਇੱਕ ਸ਼ਬਦ ਹਾਂ ਦਾ ਨਾਰਾ ਨਹੀਂ ਨਿਕਲਿਆ। ਅਸੀਂ ਆਪਣੇ ਬੱਚਿਆਂ ਨੂੰ ਜਲੀਲ ਨਹੀਂ ਹੋਣ ਦਿਆਂਗੇ। ਇੱਥੇ ਹੀ ਦਿਆਂਗੇ ਰੁਜ਼ਗਾਰ ਤੁਹਾਡੇ ਬੱਚਿਆਂ ਨੂੰ, ਤੁਹਾਡੇ ਸਾਹਮਣੇ ਦਿਆਂਗੇ। ਹਸਪਤਾਲਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਖੇਤੀਬਾੜੀ ਦੇ ਵਿੱਚ, ਹੜ੍ਹਾਂ ਦੀ ਰੋਕਥਾਮ ਕਰਨ ਦੇ ਵਿੱਚ, ਇਹ ਸਾਰੇ ਜਿਹੜੇ ਡਿਵੈਲਪਮੈਂਟ ਦੇ ਪ੍ਰੋਜੈਕਟ ਹੈ, ਉਹ ਅਸੀਂ ਮਾਨ ਸਰਕਾਰ ਇਹਦੇ ਤੇ ਕੰਮ ਕਰ ਰਹੀ ਹੈ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡਾ ਬਹੁਤ ਸਾਥ ਦਿੱਤਾ ਔਰ ਬਹੁਤ ਸਾਰੇ ਬੰਦੇ ਦੋ ਹਜ਼ਾਰ ਬਾਈ ਦੇ ਵਿੱਚ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਉਹਨਾਂ ਨੇ, ਉਹਦਾ ਨਤੀਜਾ ਹੈ ਜੀ, ਨਹੀਂ ਤਾਂ ਪਚਾਨਵੇਂ ਕਿੱਥੇ ਐਮਐਲਏ ਆਉਂਦੇ ਆ। ਸੋ ਮੈਂ ਉਮੀਦ ਕਰਦਾ ਕਿ ਸਾਡੀ ਜਿਹੜੀ ਪਾਰਟੀ ਹੈ, ਇਹ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਡੇ ਐਮਐਲਏ ਸਾਹਿਬਾਨ, ਸਾਡੇ ਅਫਸਰ ਸਾਹਿਬਾਨ ਨੂੰ ਵੀ ਇਹੀ ਹਦਾਇਤਾਂ ਹੈਗੀਆਂ ਵੀ ਆਪਾਂ ਜਦੋਂ ਕੋਈ ਬੰਦਾ ਦੇਖਣਾ, ਅਸੀਂ ਦੇਖਣਾ ਕਿ ਮਰੀਜ਼ ਹੈ ਇਹ, ਉਹਦੀ ਕਿਹੜੀ ਪਾਰਟੀ ਹੈ, ਕਿਹੜੀ ਜਾਤ ਹੈ, ਕਿਹੜੀ ਧਰਮ ਹੈ, ਸਾਨੂੰ ਕੋਈ ਮਤਲਬ ਨਹੀਂ, ਅਸੀਂ ਉਹਨੂੰ ਠੀਕ ਕਰਨਾ ਹੈ। ਸੋ ਅਸੀਂ ਵੀ ਉਸ ਤੋਂ ਉੱਪਰ ਉੱਠ ਕੇ ਕੰਮ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਤੁਸੀਂ ਸਾਡਾ ਇਸੇ ਤਰ੍ਹਾਂ ਸਾਥ ਦਿਓਗੇ। ਅਸੀਂ ਪੰਜਾਬ ਦੇ ਵਿੱਚੋਂ ਪੋਲੀਓ ਨੂੰ ਵੀ ਭਜਾਵਾਂਗੇ, ਅਸੀਂ ਜਿਹੜੇ ਨਫ਼ਰਤ ਦਾ ਵਾਇਰਸ ਸਪਰੈਡ ਕਰਦੇ ਆ ਉਹਨਾਂ ਨੂੰ ਵੀ ਭਜਾਵਾਂਗੇ। ਸਾਨੂੰ ਲੋੜ ਹੈ, ਕਹਿੰਦੇ ਹੁੰਦੇ ਆ ਤੁਹਾਡਾ ਕੁੜਮ ਕਪੱਤਾ ਹੋਵੇ ਪਰ ਗੁਆਂਢੀ ਕਪੱਤਾ ਨਹੀਂ ਹੋਣਾ ਚਾਹੀਦਾ। ਮਾੜੇ ਬੰਦੇ ਨਾਲ ਚੰਗਾ ਵਿਹਾਰ ਕਿਵੇਂ ਕਰਨਾ, ਇਹ ਸਾਨੂੰ ਗੁਰੂਆਂ ਨੇ ਸਿਖਾਇਆ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਧਾਏ, ਦੇਹੀ ਰੋਗ ਨਾ ਲੱਗਹੀ, ਪੱਲੇ ਸਭ ਕੁਝ ਪਾਏ। ਇਹ ਸਾਡੀ ਤਾਂ ਇਹ ਸ਼ੇਖ ਫਰੀਦ ਨੇ ਕਿਹਾ ਇਹ ਗੱਲ, ਬਾਬੇ ਨਾਨਕ ਨੇ ਗੱਲ ਕੀਤੀ ਚੜ੍ਹਦੀ ਕਲਾ ਦੀ। ਤਾਂ ਚੜ੍ਹਦੀ ਕਲਾ ਦਾ ਸ਼ਬਦ ਦਾ ਬਰਾਬਰ ਦਾ ਸ਼ਬਦ ਮੈਨੂੰ ਅੰਗਰੇਜ਼ੀ 'ਚ ਲੱਭ ਕੇ ਦਿਖਾ ਦੇ, ਕੋਈ ਹੈ ਹੀ ਨਹੀਂ। ਜਾਂ ਕੋਈ ਖੁਸ਼ ਹੈ ਜਾਂ ਕੋਈ ਉਦਾਸ ਹੈ। ਚੜ੍ਹਦੀ ਕਲਾ ਦਾ ਮਤਲਬ ਹੈ, ਮਤਲਬ ਜਦੋਂ ਬੁਰੇ ਹਾਲਾਤ ਹੈ ਤਾਂ ਤੁਸੀਂ ਮਾਯੂਸ ਨਹੀਂ ਹੋਣਾ, ਡਿਪਰੈਸ਼ਨ 'ਚ ਨਹੀਂ ਜਾਣਾ। ਜੇ ਚੰਗੇ ਹਾਲਾਤ ਹੈ ਤਾਂ ਬਹੁਤਾ ਭੰਗੜਾ ਪਾਉਣ ਦੀ ਲੋੜ ਨਹੀਂ ਹੈ। ਖੁਸ਼ੀ ਵਿੱਚ ਵੀ ਸਮਤਲ ਰਹਿਣਾ, ਦੁੱਖ ਵਿੱਚ ਵੀ ਸਮਤਲ ਰਹਿਣਾ, ਇਹ ਚੜ੍ਹਦੀ ਕਲਾ ਜੀ। ਠੀਕ ਹੈ, ਸਰਬੱਤ ਦੇ ਭਲੇ ਦੀ ਗੱਲ ਕਰਨੀ, ਇਹ ਜਿਹੜੇ ਕਨਸੈਪਟ ਹੈ, ਇਹਦੇ ਕਰਕੇ ਪੰਜਾਬ ਬਚਿਆ। ਸਾਡੀ ਚਾਹੇ ਕੋਈ ਮਦਦ ਕਰੇ ਨਾ ਕਰੇ, ਅਸੀਂ ਇੱਕ ਦੂਜੇ ਦੀ ਮਦਦ ਕਰਕੇ ਪੰਜਾਬੀਆਂ ਨੇ ਕਮਾਲ ਕਰਤੀ। ਮੈਂ ਡੇਢ ਮਹੀਨਾ ਹੜ੍ਹਾਂ 'ਚ ਰਿਹਾ, ਡਾਕਟਰ ਅਦਿੱਤੀ ਪਠਾਨਕੋਟ ਦੇ ਸਿਵਲ ਸਰਜਨ ਸੀ, ਮਤਲਬ ਤੁਸੀਂ ਕਹਿ ਲਓ ਵੀ ਲੋਕਾਂ ਕੋਲੇ ਇਸ ਗੁਰੂ ਮੰਤਰ ਤੋਂ ਸਿਵਾਏ ਕੁਝ ਨਹੀਂ ਬਚਿਆ ਸੀ। ਫਸਲ ਵੀ ਰੁੜ ਗਈ, ਜ਼ਮੀਨ ਵੀ ਰੁੜ ਗਈ, ਘਰ ਵੀ ਖਰਾਬ ਹੋ ਗਿਆ, ਡਿੱਗ ਗਿਆ ਜਾਂ ਡਿੱਗਣ ਵਾਲਾ ਸਮਾਨ ਸਾਰਾ ਖਰਾਬ ਹੋ ਗਿਆ, ਪਸ਼ੂ ਵੀ ਮਰ ਗਏ ਜਾਂ ਰੁੜ ਗਏ। ਜੇ ਬਚਿਆ ਤਾਂ ਜੀ ਬਚਿਆ ਮੁਸ਼ਕਲ ਨਾਲ। ਕੱਪੜੇ ਵੀ ਨਹੀਂ ਸੀ, ਉਹੀ ਤਨ ਦੇ ਕੱਪੜੇ ਸੀ। ਬਟ ਇਹ ਕਿਤੇ ਨਹੀਂ ਹੋਇਆ, ਸਿਰਫ ਪੰਜਾਬ 'ਚ ਹੋਇਆ ਕਿ ਇੱਕ ਵੀ ਬੰਦਾ ਭੁੱਖਾ ਨਹੀਂ ਸੁੱਤਾ ਡੇਢ ਮਹੀਨੇ 'ਚ, ਇੱਕ ਵੀ ਬੰਦਾ। ਮੈਂ ਸਾਖੀ ਹਾਂ ਇਸ ਗੱਲ ਦਾ। ਔਰ ਸਾਡੇ ਸਟਾਫ ਨੇ, ਸਾਡੇ ਡਾਕਟਰਾਂ ਨੇ, ਨਰਸਸ ਨੇ, ਆਸ਼ਾ ਵਰਕਰਸ ਨੇ, ਜਿੱਥੇ ਤੱਕ ਐਂਬੂਲੈਂਸ ਜਾਂਦੀ ਸੀ ਐਂਬੂਲੈਂਸ, ਉੱਥੇ ਹਸਪਤਾਲ ਖੋਲ੍ਹਤਾ, ਉਸ ਤੋਂ ਅੱਗੇ ਟਰੈਕਟਰ ਤੇ ਚੜ੍ਹ ਕੇ, ਉਸ ਤੋਂ ਅੱਗੇ ਐਂਬੂਲੈਂਸ ਦੀ ਬੋਟ ਬਣਾ ਕੇ ਐਂਬੂਲੈਂਸ ਤੇ ਚੜ੍ਹ ਕੇ ਪ੍ਰੈਗਨੈਂਟ ਲੇਡੀਜ਼ ਨੂੰ ਲਿਆ ਕੇ ਉਹਨਾਂ ਦੇ ਸਿਜ਼ੇਰੀਅਨ ਕੀਤੇ, ਡਿਲੀਵਰੀਆਂ ਕੀਤੀਆਂ ਉਹਨਾਂ ਦੇ। ਸੋ ਇਹ ਜਿਹੜੇ ਸਾਡੇ ਵਰਕਰਸ ਆ, ਮੈਂ ਉਹਨਾਂ ਨੂੰ ਕਿਹਾ, ਮੈਂ ਦੋ ਚਿੱਠੀਆਂ ਲਿਖ ਚੁੱਕਿਆ ਮੈਂ ਬਾਰ-ਬਾਰ ਕੇਂਦਰ ਦੇ ਮੰਤਰੀ ਨੂੰ ਵੀ ਜਿਹੜੇ ਵਰਕਰ ਹੈ ਇਹਨਾਂ ਨੂੰ ਬਾਰਡਰ ਦੇ ਵਿੱਚ ਹਾਈ ਰਿਸਕ ਅਲਾਉਂਸ ਮਿਲਦਾ ਸੀ, ਬਾਰਡਰ ਏਰੀਆ ਅਲਾਉਂਸ ਮਿਲਦਾ ਸੀ ਇਹਨਾਂ ਨੂੰ, ਉਹ ਦੋ ਹਜ਼ਾਰ ਇੱਕੀ 'ਚ ਬੰਦ ਕਰਤਾ। ਮੈਂ ਕਿਹਾ ਜੀ ਤੁਸੀਂ ਆਪਰੇਸ਼ਨ ਸਿੰਦੂਰ ਕਰਦੇ ਹੋ, ਮਿਜ਼ਾਈਲਾਂ ਸਾਡੇ ਗਿਰਦੀਆਂ, ਬੰਬ ਸਾਡੇ ਗਿਰਦੇ ਹੋ, ਤੇ ਤੁਸੀਂ ਇਹਨਾਂ ਨੂੰ ਜਿਹੜੇ ਸਾਡੇ ਵਰਕਰ ਹੈ ਇਹਨਾਂ ਦਾ ਅਲਾਉਂਸ ਬੰਦ ਕਰਤਾ, ਇਹਨਾਂ ਦਾ ਅਲਾਉਂਸ ਸ਼ੁਰੂ ਕਰੋ। ਬਟ ਕੋਈ ਜਵਾਬ ਨਹੀਂ ਹੈ। ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਬਿਹੇਵੀਅਰ ਬਹੁਤ ਮਾੜੀ ਗੱਲ ਹੈ, ਇਹ ਨਹੀਂ ਹੋਣਾ ਚਾਹੀਦਾ। ਬਟ ਜਿੰਨੀ ਦੇਰ ਭਗਵੰਤ ਮਾਨ ਹੈ, ਅਰਵਿੰਦ ਕੇਜਰੀਵਾਲ ਹੈ, ਉਹਨਾਂ ਦੀ ਸੋਚ ਹੈ ਜਿਹੜੀ ਲੋਕ ਪੱਖੀ ਸੋਚ ਹੈ, ਉਨੀ ਦੇਰ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ। ਅਸੀਂ ਸਿਹਤ ਸਹੂਲਤਾਂ ਵੀ ਦਿਆਂਗੇ, ਚੰਗੀ ਸਿੱਖਿਆ ਵੀ ਦਿਆਂਗੇ, ਉੱਨਤ ਖੇਤੀ ਦੀਆਂ ਤਰੀਕਾ ਵੀ ਜਿਹੜੇ ਤਰੀਕੇ ਵੀ ਸਿਖਾਵਾਂਗੇ। ਔਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਪੰਜਾਬ ਦੀ ਦੁੱਖ ਦੀ ਰਗ, ਇੱਥੇ ਤੁਹਾਡੀ ਮਦਦ ਦੀ ਲੋੜ ਹੈ ਜੀ। ਹਰ ਇੱਕ ਪਿੰਡ ਨੇ ਇਹ ਮਤਾ ਪਾਸ ਕੀਤਾ, ਮੀਟਿੰਗਾਂ ਕੀਤੀਆਂ, ਐਮਐਲਏ ਸਾਹਿਬ ਜਾ ਕੇ ਆਏ ਆ, ਮੈਂ ਖੁਦ ਆਪਣੇ ਸੱਠ ਪਿੰਡਾਂ ਜਾ ਕੇ ਆਇਆ, ਇਕੱਲੇ ਇਕੱਲੇ ਪਿੰਡ ਦੇ ਵਿੱਚ ਯਾਤਰਾ ਕਰਕੇ ਸਾਰੇ ਜਣੇ, ਸਾਰੀਆਂ ਪੰਚਾਇਤਾਂ ਰੈਜ਼ੋਲੂਸ਼ਨ ਪਾਸ ਕਰਕੇ ਅਸੀਂ ਪਿੰਡ 'ਚ ਨਸ਼ਾ ਵਿਕਣ ਨਹੀਂ ਦੇਣਾ। ਜਿਹੜੇ ਨਸ਼ਾ ਕਰਦੇ ਆ ਸਾਡੇ ਕੋਲ ਲੈ ਕੇ ਆਓ। ਫਤਿਹਗੜ੍ਹ ਸਾਹਿਬ 'ਚ ਬਹੁਤ ਵਧੀਆ ਬਣਿਆ ਤੁਹਾਡੇ skill development centre in house ਕਰ ਰਹੇ ਆ। ਅਸੀਂ ਤੁਹਾਨੂੰ ਗਰੰਟੀ ਦਿੰਦੇ ਆ, ਨਸ਼ੇੜੀ ਪੁੱਤ ਨੂੰ, ਧੀ ਨੂੰ, ਇਹ ਨਹੀਂ ਵੀ ਕੁੜੀਆਂ 'ਚ ਪ੍ਰੋਬਲਮ ਨਹੀਂ ਹੈ, ਉਹਨਾਂ ਨੂੰ ਸਾਡੇ ਕੋਲ ਲਿਆ ਕੇ ਆਓ, ਉਹਨਾਂ ਦਾ ਇਲਾਜ ਕਰਾਵਾਂਗੇ, ਪਿਆਰ ਦੁਲਾਰ ਦਿਆਂਗੇ, ਸਤਿਕਾਰ ਦਿਆਂਗੇ, ਕੋਈ ਨਾ ਕੋਈ ਕੰਮ ਸਿਖਾ ਕੇ ਉਹਨਾਂ ਨੂੰ ਕੰਮ ਤੇ ਲਾ ਦਿਆਂਗੇ। ਸਾਡੇ ਕੋਲੇ ਬਹੁਤ ਸਾਰੀਆਂ ਸਕੀਮਾਂ ਹੁੰਦੀਆਂ ਗਵਰਨਮੈਂਟ ਕੋਲੇ, ਕੋਈ ਨਾ ਕੋਈ ਪੈਸੇ ਦੇ ਕੇ ਉਹਨਾਂ ਨੂੰ ਕੰਮ ਸ਼ੁਰੂ ਕਰ ਦਿਆਂਗੇ। ਤੁਹਾਨੂੰ ਗਰੰਟੀ ਆ ਮਾਨ ਸਰਕਾਰ ਦੀ, ਸਾਨੂੰ ਨਸ਼ੇੜੀ ਧੀ ਪੁੱਤ ਦਿਓ, ਕਮਾਊ ਧੀ ਪੁੱਤ ਲੈ ਲਓ। ਇਹ ਇਸ ਤੋਂ ਵੱਧ ਵੱਡਾ ਕੰਮ ਤਾਂ ਨਹੀਂ, ਨੇਕ ਕੰਮ ਤਾਂ ਨਹੀਂ ਹੋ ਸਕਦਾ ਕੋਈ। ਸੋ ਇਹ ਤੁਹਾਨੂੰ ਬੇਨਤੀ ਆ ਸਾਰਿਆਂ ਨੂੰ, ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਹੰਭਲਾ ਮਾਰਨਾ, ਮਾਨ ਸਾਹਿਬ ਦਾ, ਪੰਜਾਬ ਸਰਕਾਰ ਦਾ ਸਾਡਾ ਸਾਥ ਦੇਣਾ ਤੁਸੀਂ, ਤੇ ਅਸੀਂ ਤੁਹਾਨੂੰ ਵਾਅਦਾ ਕਰਦੇ ਹਾਂ ਕਿ ਤੁਹਾਡੇ ਬੱਚਿਆਂ ਨੂੰ ਕਿਤੇ ਵੀ ਨਾ ਤਾਂ ਰੂਸ ਵਰਗੇ ਦੇਸ਼ ਵਿੱਚ ਜਾ ਕੇ, ਨਾ ਗਲਫ ਦੇ ਕੰਟਰੀ ਜਾ ਕੇ ਸਾਡੀਆਂ ਧੀਆਂ ਨੂੰ ਜਲੀਲ ਹੋਣਾ ਪਏਗਾ, ਨਾ ਇਜ਼ਰਾਈਲ ਵਾਸਤੇ, ਨਾ ਰੂਸ ਵਾਸਤੇ ਲੜਾਈ ਵਾਸਤੇ ਉੱਥੇ ਜਾ ਕੇ ਫੌਜੀ ਬਣਨਾ ਪਏਗਾ। ਅਸੀਂ ਇੱਥੇ ਹੀ ਖੇਤੀਬਾੜੀ ਦੇ ਵਿੱਚ, ਸਿੱਖਿਆ ਦੇ ਵਿੱਚ, ਸਿਹਤ ਦੇ ਵਿੱਚ, ਇਹ ਪਹਿਲੀ ਸਰਕਾਰ ਹੈ ਜਿਹਨੇ ਪਹਿਲੇ ਤਿੰਨ ਸਾਲ ਦੇ ਵਿੱਚ ਪਚਵੰਜਾ ਹਜ਼ਾਰ ਤੋਂ ਜ਼ਿਆਦਾ ਨੌਕਰੀਆਂ ਦੇ ਦਿੱਤੀਆਂ। ਕਦੇ ਹੋਇਆ ਸੀ ਅੱਜ ਤੱਕ ਇਹ? ਸੋ ਇਹ ਸਰਕਾਰ ਲੋਕਾਂ ਲੋਕ ਪੱਖੀ ਆ, ਲੋਕਾਂ ਬਾਰੇ ਸੋਚਦੀ ਆ। ਸੋ ਤੁਸੀਂ ਸਾਰਿਆਂ ਨੇ ਇਸੇ ਤਰ੍ਹਾਂ, ਔਰ ਮੈਂ ਜਿਹੜੇ ਸਾਡੇ ਆਸ਼ਾ ਵਰਕਰਸ ਆ, ਸਾਡੇ ਸਟਾਫ ਨਰਸਸ ਆ, ਡਾਕਟਰਸ ਹੈ, ਇਹਨਾਂ ਦੇ ਭਲੇ ਬਾਰੇ ਵੀ ਲਗਾਤਾਰ ਸਾਡੀ ਕੋਸ਼ਿਸ਼ ਜਾਰੀ ਹੈ। ਉਹਨਾਂ ਨੂੰ ਮੈਂ ਯਕੀਨ- ਯਕੀਨ ਦਿਵਾਨਾ ਕਿ ਆਓ ਆਪਾਂ ਮਿਲ ਕੇ ਹੰਭਲਾ ਮਾਰੀਏ। ਇੱਕ ਵਾਰੀ ਆਪਾਂ ਪੰਜਾਬ ਨੂੰ ਉੱਪਰ ਲੈ ਜਾਈਏ, ਆਪਾਂ ਸਾਰੇ ਹੀ ਉੱਪਰ ਜਾਵਾਂਗੇ। ਜੇ ਅਸੀਂ ਕੋਸ਼ਿਸ਼ ਕਰਾਂਗੇ ਕਿ ਪਹਿਲਾਂ ਮੈਂ, ਪਹਿਲਾਂ ਮੈਂ, ਫਿਰ ਪੰਜਾਬ ਨੀਚੇ ਗਿਰ ਜਾਵਾਂਗੇ ਆਪਾਂ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਕੋਈ ਕਾਹਲੀ ਨਹੀਂ ਕਰਨੀ, ਸਾਰਿਆਂ ਨੂੰ ਬੈਨੀਫਿਟ ਹੋਏਗਾ, ਹਰ ਇੱਕ ਬੱਚੇ ਨੂੰ ਹੋਏਗਾ। ਖਾਸ ਕਰਕੇ ਜਿਹੜੀ ਸਾਡਾ ਫੋਕਸ ਹੈ, ਛੋਟੇ ਛੋਟੇ ਬੱਚੇ ਸਾਡੀ ਆਉਣ ਵਾਲੀ ਪੀੜ੍ਹੀ ਹੈ। ਆਮ ਆਦਮੀ ਵਾਹਿਦ ਇੱਕੋ ਹੀ ਪਾਰਟੀ ਆ ਪੂਰੇ ਦੇਸ਼ ਵਿੱਚ ਜਿਹੜੀ ਅਗਲੀਆਂ ਚੋਣਾਂ ਬਾਰੇ ਨਹੀਂ ਸੋਚਦੀ, ਅਗਲੀ ਪੀੜ੍ਹੀ ਬਾਰੇ ਸੋਚਦੀ ਆ। ਸੋ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਨੂੰ ਧੰਨਵਾਦ ਕਰਦਾ ਜਿਹੜੇ ਆਏ ਆ, ਔਰ ਸਾਰਿਆਂ ਨੂੰ ਅਪੀਲ ਕਰਦਾ ਕਿ ਜਿਹੜੀ ਮੇਰੀ ਆਵਾਜ਼ ਸੁਣਦੇ ਆ ਕਿ ਪੰਜ ਸਾਲ ਤੋਂ ਛੋਟੀ ਉਮਰ ਦਾ ਕੋਈ ਬੱਚਾ ਇਹੋ ਜਿਹਾ ਨਾ ਹੋਵੇ ਜਿਹਨੇ ਦੋ ਬੂੰਦ ਜਿਹੜਾ ਉਹਨੇ ਪੋਲੀਓ ਦੀ ਦਵਾਈ ਨਾ ਪੀਤੀ ਹੋਵੇ। ਇਹ ਮਾਂ-ਬਾਪ ਦਾ, ਸਾ- ਸਾਰੇ ਸਮਾਜ ਦਾ, ਪੰਚਾਇਤਾਂ ਦਾ, ਤੁਸੀਂ ਦੇਖਣਾ ਜੇ ਤੁਹਾਡੇ ਗੁਆਂਢ 'ਚ ਉਹਨੂੰ ਪੁੱਛ ਲਓ, ਭਾਈ ਬੱਚੇ ਨੂੰ ਦਵਾਈ ਪਿਲਾਤੀ, ਨਹੀਂ ਤਾਂ ਚੱਲ ਚਲੀਏ ਆਪਾਂ ਡਿਸਪੈਂਸਰੀਆਂ ਦੇ ਵਿੱਚ। ਅਗਲੇ ਦੋ ਦਿਨ ਲਗਾਤਾਰ ਅਸੀਂ ਇਹੀ ਕੰਮ ਕਰਨਾ ਹੈ। ਘਰ ਘਰ ਵੀ ਜਾਵਾਂਗੇ। ਸਾਡੇ ਜਿਹੜੇ ਜੋ ਵੀ ਤੁਹਾਡਾ ਜਿਵੇਂ ਆਹ ਤੁਹਾਡਾ ਹਸਪਤਾਲ ਹੈ, ਡਿਸਪੈਂਸਰੀ ਹੈ, ਸਾਡਾ ਹੈਲਥ ਐਂਡ ਵੈਲਨੈਸ ਸੈਂਟਰ ਹੈ, ਜਿਹੜਾ ਵੀ ਸਾਡਾ ਸਬ ਸੈਂਟਰ ਹੈ, ਜਿਹੜਾ ਵੀ ਸਿਹਤ ਮਹਿਕਮੇ ਦਾ ਸੈਂਟਰ ਹੈ, ਉੱਥੇ ਦਵਾਈ ਅਵੇਲੇਬਲ ਹੈ। ਇਹ ਦਵਾਈ ਜ਼ਰੂਰ ਪਿਲਾਉਣੀ ਹੈ ਔਰ ਇਸ ਮਹਾਯੱਗ ਦੇ ਵਿੱਚ, ਮਹਾਦਾਨ ਦੇ ਵਿੱਚ ਤੁਸੀਂ ਸਾਰਿਆਂ ਨੇ ਆਪਣਾ ਅ, ਯੋਗਦਾਨ ਪਾਉਣਾ। ਸੋ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ।